ਬਥੇਰੀਆਂ ਝੰਜਟਾਂ ਜਿਹੜੀਆਂ ਨੇ ਤੇ ਬਥੇਰੇ ਰੌਲੇ ਇਹਦੇ ਵਿੱਚ ਆ। ਗੱਲ ਇਹ ਆ ਕਿ ਬਈ ਹੁਣ ਨਾ ਪਿੱਛੇ ਜੇ ਇੱਕ ਪਟਿਆਲੇ ਤੋਂ ਖਬਰ ਮੈਂ ਪੜ੍ਹਦਾ ਪਿਆ ਸੀ, ਜਿਹਦੇ ਵਿੱਚ ਇੱਕ ਅਹਿਮਦਗੜ੍ਹ ਦਾ ਤੇ ਇੱਕ ਲਹਿਰੇ ਗਾਗੇ ਦਾ ਇਹਨਾਂ ਨੇ ਨੌਜਵਾਨ ਫੜਿਆ, ਸ਼ਾਇਦ ਫਤਿਹਪੁਰ ਤੋਂ।
ਜੀ। ਜੀ।
ਕਮਾਲ ਦੀ ਗੱਲ ਹੈ ਕਿ ਉਹ ਜਿਹੜਾ ਇੱਕ ਮੁੰਡਾ ਸੀਗਾ ਜਾਂ ਕਹਿ ਲਓ ਦੋਸ਼ੀ ਸੀਗਾ, ਨਾਮਜ਼ਦ ਮੁਲਜ਼ਮ ਸੀਗਾ ਜਿਹੜਾ, ਉਹਦੇ ਸਾਲੇ ਦਾ ਸਾਲਾ, ਉਹਨੇ ਕਿਤੇ ਕਢਾ ਲਈ ਫੋਰਚੂਨਰ ਗੱਡੀ।
ਹੂੰ। ਜੀ।
ਜਿਸ ਵੇਲੇ ਫੋਰਚੂਨਰ ਗੱਡੀ ਕਢਾ ਲਈ ਤਾਂ ਹੁਣ ਗੱਲ ਇਹ ਹੁੰਦਾ ਹੈ ਕਿ ਜਿਹੜੀਆਂ ਖਬਰਾਂ ਦਾ ਟ੍ਰੈਂਡ ਹੁੰਦਾ ਹੈ ਨਾ ਸਾਹਿਬ, ਜਾਂ ਜਿਨ੍ਹਾਂ ਚੀਜ਼ਾਂ ਦਾ ਜ਼ਿਆਦਾ ਰੌਲਾ ਪੈਂਦਾ ਹੈ, ਮਾਨਸਿਕਤਾ ਤੇ ਪ੍ਰਭਾਵ ਤੇ ਜ਼ਰੂਰ ਪੈਂਦਾ, ਕੋਈ ਕਵੇ ਜਾਂ ਨਾ ਕਵੇ।
ਜੀ। ਪੈਂਦਾ ਬਿਲਕੁਲ। ਜੀ, ਜੋ ਕੁਛ ਦੇਖ ਰਹੇ ਹੁੰਦੇ ਆ ਉਸ ਟਾਈਮ ਦੇ ਵਿੱਚ ਜਾਂ ਚਰਚਾ 'ਚ ਹੁੰਦਾ ਜੋ ਵੀ।
ਬਿਲਕੁਲ। ਤੇ ਉਹਨੇ ਜੁਗਤ ਬਣਾਈ, ਉਹਨੇ ਕਿਹਾ ਤੇ ਕੰਮ ਹੀ ਬੜਾ ਸੌਖਾ, ਫੋਰਚੂਨਰ ਇਹਨੇ ਲਈ ਹੈ, ਨਾਲ ਦੇ ਨੂੰ ਗੰਢ ਲਿਆ ਕਿ ਭਾਈ ਇਹਦੇ ਕੋਲ ਪੈਸਾ ਧੇਲਾ ਤੇ ਕਾਫੀ।
ਹੂੰ।
ਉਹ ਟੋਲ ਪਲਾਜ਼ਾ ਵਾਲੇ ਜਿਹੜੇ ਅਧਿਕਾਰੀ ਨਾ, ਉਹਨਾਂ ਦੀ ਸ਼ਾਇਦ ਯੂਨੀਅਨ ਦਾ ਕੋਈ ਪ੍ਰਧਾਨ ਪ੍ਰਧੂਨ ਸੀਗਾ।
ਜੀ, ਵਰਕਰ ਯੂਨੀਅਨ ਦੇ ਪ੍ਰਧਾਨ। ਜੀ, ਜੀ, ਜੀ।
ਉਹਨੇ ਆਖਿਆ ਕਿ ਭਾਈ ਚੱਕ ਦਈਏ ਕੰਮ।
ਹੂੰ।
ਤੇ ਕਮਾਲ ਦੀ ਗੱਲ ਹੈ ਕਿ ਜਾਖਲ ਗਏ ਚਲੇ, ਜਾਖਲ ਕੀ ਇਹਨੂੰ ਬੋਲਦੇ ਆ ਆਪਾਂ, ਜੰਕਸ਼ਨ ਹੈ ਜਾਖਲ।
ਜੀ। ਹੂੰ।
ਅਸੀਂ ਛੋਟੇ ਹੁੰਦੇ ਬਥੇਰੀ ਵਾਰੀ ਉੱਥੇ ਗਏ ਜਾਖਲ ਤੋਂ ਟੋਹਾਣਿਆ, ਤਾਂ ਸਾਡੀ ਰਿਸ਼ਤੇਦਾਰੀ ਸੀ, ਅਸੀਂ ਬਹੁਤ ਜਾਂਦੇ ਰਹੇ ਉੱਥੇ, ਤੁਰ ਕੇ ਵੀ ਜਾਂਦੇ ਰਹੇ ਉੱਥੋਂ, ਖੁਦ ਨਹੀਂ।
ਜੀ।
ਤਾਂ ਖੈਰ ਉਹ ਜਾਖਲ ਜਾ ਕੇ ਕਿਸੇ ਯਾਤਰੀ ਦਾ ਫੋਨ ਚੋਰੀ ਕਰਕੇ, ਹੁਣ ਤੁਹਾਨੂੰ ਪਤਾ ਰੇਲਵੇ ਪਲੇਟਫਾਰਮ ਤੇ ਸਟੇਸ਼ਨ ਤੇ ਇੱਦਾਂ ਸੁੱਤੇ ਹੁੰਦੇ ਨੇ ਨਾ ਲੋਕ,
ਜੀ, ਜੀ, ਜੀ। ਬਿਲਕੁਲ, ਉਹ ਵੀ ਤੇ ਇੱਕ ਉਹ ਵੀ ਚੱਲਿਆ ਹੋਇਆ, ਕੋਲੇ ਖੜ੍ਹੇ ਰਹਿਣਗੇ ਟ੍ਰੇਨ ਦੇ ਅਤੇ ਜਦੋਂ ਤੁਰ ਪੈਂਦੀ ਹੈ ਤੇ ਫੋਨ ਖੋਹਿਆ ਅਤੇ ਭੱਜ ਗਏ, ਉਹ ਵੀ ਚੱਲਿਆ ਸਿਸਟਮ ਬੜਾ।
ਆ ਇਹ ਵੀ ਹੈ। ਹਾਂਜੀ, ਤਾਂ ਗੱਲ ਇਹ ਆ ਕਿ ਇਸ ਤਰ੍ਹਾਂ ਇਹਨਾਂ ਨੇ ਫੋਨ ਉੱਥੋਂ ਚੋਰੀ ਕਰਕੇ ਇਹ ਕਾਲ ਕਰਤੀ।
ਹੂੰ।
ਬਾਅਦ ਦੇ ਵਿੱਚ ਫਿਰ ਉਹ ਤੁਹਾਨੂੰ ਪਤਾ ਟਰੇਸ ਹੁੰਦਾ ਹੁੰਦਾ ਮਾਮਲਾ ਜਿਹੜਾ ਸੀਗਾ ਉਹ ਇਹਨਾਂ ਨੇ ਇਸ ਤਰ੍ਹਾਂ ਲੱਭਿਆ।
ਜੀ, ਜੀ।
ਪਰ ਤੁਸੀਂ ਕਮਾਲ ਵੇਖੋ ਕਿ ਕਿੰਨੀ ਨੇੜ ਦੀ ਨਿਗਾਹ ਤੁਹਾਡੇ ਆਪਣੀ ਤੁਹਾਡੇ ਤੇ ਰੱਖੀ ਬੈਠੇ ਹੁੰਦੇ ਆ। ਅਗਲਾ ਪਤਾ ਨਹੀਂ ਫੋਰਚੂਨਰ ਦਾ ਕੀ ਜੁਗਾੜ ਹੈ ਯਾਰ, ਫੋਰਚੂਨਰ ਭਾਵੇਂ ਤੁਸੀਂ ਲੈ ਆਓ, ਜੇ ਤੁਹਾਡੇ ਕੋਲ ਪੰਜਾਹ ਹਜ਼ਾਰ ਲੱਖ ਰੁਪਇਆ ਕਿਸ਼ਤ ਭਰਨ ਦੀ ਔਕਾਤ ਹੈਗੀ ਹੈ, ਫੋਰਚੂਨਰ ਤੁਸੀਂ ਕਢਾ ਲਿਓ, ਪਤਾ ਨਹੀਂ ਉਹਦਾ ਕੀ ਹਿਸਾਬ ਕਿਤਾਬ ਹੋਏਗਾ, ਸਾਨੂੰ ਤੇ ਪਤਾ ਨਹੀਂ ਸਭ।
ਬਿਲਕੁਲ, ਬਿਲਕੁਲ। ਹੂੰ। ਜੀ, ਜੀ, ਜੀ। ਕਢਾ ਲਿਓ, ਬਿਲਕੁਲ। ਹੂੰ।
ਪਰ ਐਦਾਂ ਕਰਕੇ ਮਤਲਬ ਕਿ ਜਦੋਂ ਕੰਮ ਚੱਲਦੇ ਹੋਣ ਤਾਂ ਫਿਰ ਅਸਲੀ ਕੌਣ ਹੈ ਨਕਲੀ।
ਜੀ, ਜੀ।
ਹੁਣ ਤੇ ਮੈਨੂੰ ਲੱਗਦਾ ਕਿ ਜਦੋਂ ਕੋਈ ਇਸ ਤਰ੍ਹਾਂ ਦੀ ਧਮਕੀ ਆਇਆ ਕਰੇਗੀ, ਅਗਲਾ ਕਹਿ ਕਰੇਗਾ ਵੀਰੇ ਪਹਿਲਾਂ ਆਧਾਰ ਕਾਰਡ ਭੇਜ, ਤੂੰ ਵਾਕਈ ਉਹ ਆ, ਫਿਰ ਦੂਜੀ ਗੱਲ ਕਰਦੇ ਹੁਣ।
ਹੂੰ, ਸਹੀ ਗੱਲ ਹੈ।
ਆ ਆਹ ਤੇ ਹਾਲ ਬਣਿਆ ਪਿਆ ਕਿ ਉੱਠ ਕੇ ਉਦਾਂ ਹੀ ਫੋਨ ਲਾ ਲੈਂਦੇ।
ਕੋਈ ਵੀ ਕਿਸੇ ਨੂੰ ਵੀ ਫੋਨ ਕਰ ਦਿੰਦਾ, ਕਿਸੇ ਦਾ ਵੀ ਨਾਂ ਲੈ ਕੇ।
ਦੇਖੋ ਸ਼ਾਰਟਕਟ ਨੇ ਨਾ ਸਾਹਿਬ, ਸ਼ਾਰਟਕਟ ਫੋਲੋ ਕੀਤੇ ਜਾਂਦੇ ਨੇ।
ਜੀ, ਜੀ, ਜੀ। ਹੂੰ, ਬਿਲਕੁਲ। ਪਰ ਇਹ ਟਰੈਂਡ ਬਹੁਤ ਮਾੜਾ ਹੈ ਮਿੰਟੂ ਜੀ।
ਨਹੀਂ ਨਹੀਂ ਮਾੜਾ ਜੀ, ਮਿਹਨਤ ਕਰੋ, ਆਪਣੇ ਆਪ ਨੂੰ ਕਾਬਲ ਬਣਾਓ ਸਰ, ਤੇ ਪੈਸਾ ਆਏਗਾ ਤੁਹਾਡੇ ਕੋਲ ਆਏਗਾ, ਐਸੀ ਕੋਈ ਗੱਲ ਨਹੀਂ ਹੈ।
ਇਹ ਹੁਣ ਜਿਵੇਂ ਆਪਾਂ ਦੇਖਿਆ। ਹੂੰ, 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 ਬਿਲਕੁਲ। ਜਿਵੇਂ ਆਪਾਂ ਵੇਖਦੇ ਹਾਂ ਵੀ ਇਹ ਮੰਤਰੀਆਂ ਕਲਾਕਾਰਾਂ ਤੋਂ ਹੁੰਦਾ ਹੁੰਦਾ ਹੌਲੀ ਹੌਲੀ ਥੱਲੇ ਆਮ ਸਮਾਜ ਦੇ ਵਿੱਚ ਵੀ ਹੋਣਗੀਆਂ ਸ਼ੁਰੂ ਹੋ ਗਈਆਂ ਇਹ ਗੱਲਾਂ। ਅਤੇ ਜਿਹੜੇ ਹੁਣ ਮੰਨ ਲਓ ਕੋਈ ਪ੍ਰਧਾਨ ਨੇ, ਕਿਸੇ ਕੋਲੇ ਫੋਰਚੂਨਰ ਵਾਲਾ ਵਿਚਾਰਾ, ਕੱਲ੍ਹ ਨੂੰ ਕਿਸੇ ਆਈ ਟਵੰਟੀ ਵਾਲੇ ਨੂੰ ਵੀ ਆ ਜਾਣੀ ਹੈ, ਉਦੋਂ ਛੋਟੀ ਗੱਡੀ ਵਾਲੇ ਨੂੰ ਵੀ, ਹੈ ਨਾ। ਤਾਂ ਇਹ ਰੁਝਾਨ ਮਾੜਾ ਹੀ ਹੈ ਕੁੱਲ ਮਿਲਾ ਕੇ।
ਨਹੀਂ ਨਹੀਂ ਫੋਰਚੂਨਰ ਵਾਲੇ ਨੂੰ ਵੀ ਕਿਉਂ ਆਵੇ ਸਰ, ਫੋਰਚੂਨਰ ਉਹਨੇ ਕਿਸੇ ਤੋਂ ਖੋਹੀ ਥੋੜੀ ਹੈ, ਕਮਾਈ ਹੈ ਸਰ।
ਹੂੰ। ਕੋਈ ਨਹੀਂ, ਵੈਸੇ ਮੈਂ ਗੱਲ ਕਰ ਰਿਹਾ ਕਿ ਭਾਈ ਇਹ ਥੱਲੇ ਨੂੰ, ਮਤਲਬ ਥੱਲੇ ਲੈਵਲ ਤੱਕ ਵੀ ਆਮ ਲੋਕਾਂ ਤੱਕ ਆ ਰਿਹਾ ਕੰਮ।
ਪਰ ਲਾਅ ਐਂਡ ਆਰਡਰ ਸਾਡਾ ਮਤਲਬ ਕਿ ਖਸਤਾ ਹੋ ਰਿਹਾ। ਮੈਂ ਕੱਲ ਅਮਰੀਕਾ ਦਾ ਡਾਟਾ ਦੇਖ ਰਿਹਾ ਸੀਗਾ ਕਿਤੇ, ਤਾਂ ਅਮਰੀਕਾ 'ਚ ਵੀ ਕਹਿੰਦੇ ਕ੍ਰਾਈਮ ਆਪਣੇ ਨਾਲੋਂ ਵੀ ਜ਼ਿਆਦਾ ਹੈ ਸਰ।
ਹੂੰ।
ਤੇ ਪਤਾ ਨਹੀਂ ਇੱਕ ਸਟੇਟ ਦੀ ਉਹ ਕਿਹੜੀ, ਮੈਂ ਸਟੇਟ ਦਾ ਜ਼ਿਕਰ ਭੁੱਲ ਗਿਆ, ਸ਼ਾਇਦ ਕੈਲੀਫੋਰਨੀਆ ਕੁਛ ਇਸ ਤਰ੍ਹਾਂ ਦਾ ਸੀਗਾ ਕਿ ਉੱਥੇ ਪਤਾ ਨਹੀਂ ਕਿੰਨੇ ਡਾਲਰ ਤੱਕ ਚੋਰੀ ਕਰ ਲਓ, ਕਹਿੰਦੇ ਜੇ ਚੋਰ ਨੂੰ ਫੜਦੇ ਹੀ ਨਹੀਂ। ਲਓ ਮਤਲਬ ਕਿ ਉਹੀ ਹਾਲ ਸਾਡੇ ਇੱਧਰ ਹੋ ਗਿਆ ਕਿ ਛੋਟੀ ਮੋਟੀ ਚੋਰੀ ਕਰਕੇ ਅਗਲੇ ਕੋਈ ਚੋਰ ਕੋਲ ਹੀ ਤੁਰੇ ਫਿਰਦੇ, ਇਹ ਪੁਲਿਸ ਵਾਲੇ ਫੜਦੇ ਹੀ ਨਹੀਂ, ਕਹਿੰਦੇ ਯਾਰ ਜੱਜ ਨੇ ਤੇ ਛੱਡ ਦੇਣਾ ਇਹਨਾਂ ਨੂੰ, ਉਹ ਜੇਲ੍ਹਾਂ ਵਾਲੇ ਲੈਂਦੇ ਨਹੀਂ ਵੀ ਯਾਰ ਛੋਟੇ ਛੋਟੇ ਚੋਰ ਹੀ ਲਈ ਆਉਂਦੇ, ਜੇ ਤੁਸੀਂ ਕੋਈ ਵੱਡਾ ਗੈਂਗਸਟਰ ਫੜ ਕੇ ਲਿਆਓ।
ਲਓ। ਹੂੰ। ਫੜਦੇ। ਸਹੀ ਸਹੀ। ਹੂੰ।
ਆਹ ਹਾਲ ਚੱਲੀ ਜਾਂਦਾ ਜੀ ਸਾਡਾ।
ਸਹੀ ਗੱਲ। ਜੀ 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 ਮਿੰਟੂ ਜੀ, ਇੱਧਰ ਕਮੈਂਟ ਕਾਫੀ ਆ ਗਏ ਨੇ, ਕਮੈਂਟ ਆਪਾਂ ਪੜ੍ਹ ਲਈਏ। ਤੂਰ ਸਾਹਿਬ ਕਹਿ ਰਹੇ ਨੇ ਕਿ ਆਯੁਸ਼ਮਾਨ ਯੋਜਨਾ ਤੇ ਸਿਹਤ ਮੰਤਰੀ ਬਲਵੀਰ ਸਿੰਘ ਪੀਸੀ ਕਰ ਰਹੇ ਅੱਜ, ਤੇ ਦੇਖੋ ਹੁਣ ਕੀ ਆਉਂਦਾ।
ਚਲੋ ਕਰਨ ਦਿਓ, ਦੇਖੋ ਕੀ ਕਹਿੰਦੇ ਨੇ ਉਹ, ਬੋਲਣ ਦਿਓ ਉਹਨਾਂ ਨੂੰ।
ਹਾਂ ਬਿਲਕੁਲ। ਜੀ ਜੀ।
ਪਰ ਉਹ ਇਹਨਾਂ ਦੀ ਤੇ ਵਾਟ ਲਾਈ ਆ ਆਯੁਸ਼ਮਾਨ ਤੇ ਹਾਈ ਕੋਰਟ ਨੇ, ਉਹਦੀ ਗੱਲ ਆਪਾਂ ਕੱਲ ਕਰਕੇ ਤੇ ਹਟੇ ਆ ਸਾਹਿਬ।
ਹੂੰ। ਕੱਲ ਕੀਤੀ ਹੈ, ਬਿਲਕੁਲ ਜੀ ਬਿਲਕੁਲ।
ਉਹਦੀ ਗੱਲ ਵੀ ਦੱਸਣ ਨਾ ਕਿ ਖਰਚਾ ਦੇਣਗੇ ਜਾ ਕੇ ਉੱਥੇ ਸਾਰਾ ਦੱਸਣਗੇ।
ਹੂੰ।
ਐਵੇਂ ਬਸ ਪੋਲੀਆਂ ਪੋਲੀਆਂ ਗੱਲਾਂ ਕਰ ਛੱਡਣੀਆਂ, ਗੰਢੇ ਤੇ ਤੁਸੀਂ ਗਾਲੇ ਆਪ, ਹੁਣ ਐਵੇਂ ਉਹਦੇ ਤੇ ਸੁੱਟ ਸੁੱਟ ਦਿਓ, ਉਹਦੇ ਤੇ ਸੁੱਟ ਸੁੱਟ ਦਿਓ।
ਜੀ। ਹੂੰ।
ਪੈਸਾ ਤਾਂ ਤੁਸੀਂ ਜਿਹੜਾ ਉੱਥੋਂ ਆਇਆ ਉਹਦੀ ਯੂਟਿਲਾਈਜੇਸ਼ਨ ਜਿਹੜੀ ਹੋਈ ਆ ਉਹ ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਪਿਆ ਕਿ ਕਿੱਥੇ ਚਲੇ ਗਈ ਆ।
ਬਿਲਕੁਲ। ਆਪ ਨੂੰ ਨਹੀਂ ਪਤਾ ਕਿੱਧਰ ਕਿੱਧਰ ਗਏ, ਬਿਲਕੁਲ ਜੀ। ਇੱਧਰ ਅਨਮੋਲ ਭੱਟੀ ਜੀ ਵੀ ਗੱਲ ਦੱਸ ਰਹੇ ਨੇ ਕਿ ਇਮੀਗ੍ਰੇਸ਼ਨ ਬਿਊਰੋ ਦਾ ਡਾਟਾ ਆਇਆ ਕੱਲ੍ਹ, ਕਹਿੰਦੇ ਕਿ ਆਪਣੇ ਇੰਡੀਆ ਦੇ ਸਤਾਈ ਹਜ਼ਾਰ ਦੇ ਅਰਾਊਂਡ ਵਿਜ਼ਟਰ ਵੀਜ਼ਾ ਵਾਲੇ ਮਿਸਿੰਗ ਹੈ ਕਹਿੰਦੇ, ਤੇ ਉਹਦੇ 'ਚ ਪੰਜਾਬ ਦੇ ਸਭ ਤੋਂ ਵੱਧ ਹੈ ਜੀ ਸੈਂਤੀ ਸੌ ਬੰਦੇ ਆ।
ਸੈਂਤੀ ਸੌ ਬੰਦੇ
ਜੀ ਜੀ ਜੀ। ਜਿਹਦੇ ਵਿੱਚੋਂ ਕੁਛ ਇਹ ਕਹਿ ਰਹੇ ਨੇ ਕਿ ਸਾਈਬਰ ਸਲੇਵਰੀ ਵਾਲੇ ਪਾਸੇ ਵੀ ਫਸ ਗਏ ਆ ਕੁਛ ਬੰਦੇ।
ਫਸ ਜਾਂਦੇ ਨੇ ਜੀ ਸਰ, ਫਸ ਜਾਂਦੇ ਨੇ, ਕਿਉਂਕਿ ਇੱਥੋਂ ਨਿਕਲਦੀ ਕਰਨੀ ਹੈ ਜਦੋਂ ਕੋਈ ਦੇਖਣਾ ਹੀ ਨਹੀਂ ਹੈ, ਕੋਈ ਪਛਾਣਨਾ ਹੀ ਨਹੀਂ ਹੈ, ਤਾਂ ਉਹ ਲੈ ਜਾਂਦੇ ਨੇ।
ਜੀ ਜੀ ਜੀ।
ਕੋਈ ਮਿਆਂਮਾਰ ਰਸਤੇ, ਕੋਈ ਇੱਧਰ, ਕੋਈ ਰਸ਼ੀਆ ਫਸ ਜਾਂਦਾ, ਕੋਈ ਕਿਤੇ, ਗਰੋਹ ਬਣੇ ਨੇ ਸਾਹਿਬ।
ਜੀ ਜੀ ਜੀ।
ਇੱਥੋਂ ਇੱਕ ਬੰਦਾ ਡੰਕੀ ਲਾ ਕੇ ਚਲਾ ਗਿਆ
ਹੂੰ।
ਕਿ ਉਹਨੇ ਕਿਤੇ ਇੱਛਾ ਜ਼ਾਹਰ ਕੀਤੀ, ਇੱਛਾ ਕੈਲੀਫੋਰਨੀਆ ਦੇ ਸੈਨ ਹੋਜੇ ਚ ਵਾਪਰਿਆ। ਹਾਂ, ਜੋ ਮੈਂ ਸ਼ਾਇਦ ਉਹੀ ਮਤਲਬ ਕਿ ਆਪਾਂ ਕਹਿ ਰਹੇ ਸੀ ਜਿਸ ਤੇ ਉਹ ਸ਼ਾਇਦ ਗੁਰਵਿੰਦਰ ਸਿੰਘ ਜੀ ਉੱਥੋਂ ਦੇ ਹੋਣੇ ਨਾ, ਉੱਥੇ ਉੱਥੇ ਹੋਣੇ।
ਜੀ। ਹਾਂਜੀ, ਉਹਨਾਂ ਨੇ ਦੱਸ ਰਹੇ ਜੀ।
ਅੱਛਾ, ਉਹ ਮੈਂ ਕੱਲ ਵੈਸੇ ਹੀ ਅੰਕੜੇ ਜੇ ਨਾ ਮਤਲਬ ਕੰਪੈਰੀਟਿਵਲੀ ਦੇਖ ਰਿਹਾ ਸੀਗਾ ਹਿਸਾਬ ਕਿਤਾਬ ਕਿਤੇ, ਤੇ ਉਹ ਰਿਪੋਰਟ ਆਈ ਸੀਗੀ, ਤਾਂ ਦੇਖਿਆ ਕਿ ਉੱਥੇ ਵੀ ਬੁਰਾ ਹਾਲ ਆ।
ਹੂੰ। ਜੀ ਜੀ।
ਆਪਾਂ ਕਹਿ ਦਿੰਦੇ ਕਿ ਉੱਥੋਂ ਦੀ ਪੁਲਿਸ, ਉੱਥੋਂ ਦੀਆਂ ਏਜੰਸੀਆਂ, ਹਾਂ ਠੀਕ ਆ, ਲੋਕਾਂ ਲਈ ਉਹ ਬਾਈ ਮੁਲਕ ਅੱਛੇ ਨੇ, ਉਹ ਲੋਕਾਂ ਦੀ ਫਿਕਰਮੰਦੀ ਤੇ ਸਰਕਾਰਾਂ ਕਰਦੀਆਂ ਨੇ, ਪਰ ਜ਼ਿਆਦਾਤਰ ਕਹਿ ਲਓ ਕਿ ਇੱਕ ਉਹ ਜਿਵੇਂ ਮਾਮਲਾ ਹੁੰਦਾ ਨਾ ਕਿ ਮੁਲਕ ਦੇ ਵਿੱਚ ਹੀ ਮੁਲਕ ਇੱਕ ਵੱਖਰੀ ਕਿਸਮ ਦਾ ਹੁੰਦਾ।
ਬਿਲਕੁਲ। ਵੱਖਰੀ ਕਿਸਮ ਦਾ ਹੋ ਗਿਆ, ਬਿਲਕੁਲ।
ਤਾਂ ਬਾਈ ਚਲੋ ਆਪਾਂ ਉਸ ਗੱਲ ਤੋਂ ਅੱਗੇ ਆ ਜਾਂਦੇ ਹਾਂ। ਕੀ ਗੱਲ ਕਰਦੇ ਪਏ ਸੀ ਆਪਾਂ?
ਆਪਾਂ ਤਾਂ ਇੱਕ ਕ੍ਰਾਈਮ ਦੀ ਗੱਲ ਹੀ ਕਰ ਰਹੇ ਸੀਗੇ।
ਕ੍ਰਾਈਮ ਦੀ ਗੱਲ। ਅੱਛਾ, ਮੈਂ ਉਹ ਦੱਸ ਰਿਹਾ ਸੀ, ਉਹ ਡੰਕੀ ਵਾਲਾ ਸਾਰਾ, ਸੌਰੀ।
ਜੀ ਜੀ।
ਉਹ ਨਾ ਕੋਈ ਬੰਦਾ ਸੀਗਾ ਤੇ ਉਹ ਕਹਿੰਦਾ ਉਹਨੂੰ ਝੱਲ ਸਵਾਰ ਹੋ ਗਿਆ ਕਿ ਡੰਕੀ ਲਾਉਣੀ ਆ।
ਹੂੰ ਹੂੰ।
ਹੁਣ ਤੁਹਾਨੂੰ ਇੱਕ ਹੋਰ ਦੱਸਦਾ, ਡੰਕੀ ਵਾਲਿਆਂ ਨੇ ਰੇਟ ਚੱਕਤਾ, ਸ਼ਾਇਦ ਪੰਜਾਹ ਤੋਂ ਸੱਠ ਕਰ ਦਿੱਤਾ ਕੈਨੇਡਾ ਮੰਦਾ ਹੋਣ ਕਰਕੇ ਨਾ, ਅਮਰੀਕਾ 'ਚ ਵਾੜਨ ਦਾ ਹੁਣ ਅੱਗੇ ਚਾਲੀ ਕੁ ਲੱਖ ਐਵਰੇਜ ਸੀ, ਹੁਣ ਪੰਜਾਹ ਤੋਂ ਸੱਠ ਲੱਖ ਲੈ ਲੈ ਗਏ ਨੇ, ਕਿਉਂਕਿ ਜ਼ਿਆਦਾ ਡੰਕੀ ਵਾਲੇ ਜਾ ਰਹੇ ਨੇ।
ਡੰਕੀ ਨਾਲ ਚੱਕਣਾ ਹੀ ਸੀ। ਜੀ ਜੀ। ਹੂੰ। ਉਹਨਾਂ ਨੂੰ ਪਤਾ ਵੀ ਹੁਣ ਸਾਡਾ ਸਕੋਪ ਵੱਧ ਗਿਆ ਨਾ, ਸਿੱਧੀ ਸਿੱਧੀ ਭਾਸ਼ਾ 'ਚ।
ਹਾਂਜੀ ਹਾਂਜੀ, ਧੰਦਾ ਮੰਦਾ ਹੈ ਤਾਂ ਚੰਗਾ ਭਾਵੇਂ, ਪਰ ਉਹ ਕਹਿੰਦੇ ਧੰਦਾ ਹੈ।
ਹੂੰ। ਜੀ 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 ਬਿਲਕੁਲ।
ਤਾਂ ਬਈ ਬਈ ਉਹ ਬੰਦਾ ਉਹਨੇ ਇੱਛਾ ਜ਼ਾਹਰ ਕੀਤੀ ਉਹ ਕਹਿੰਦਾ ਜੀ ਲਵਾ ਦਿਆਂਗੇ, ਗੱਲ ਕੀ ਆ।
ਹੂੰ।
ਉਹ ਕਹਿੰਦਾ ਜੀ ਮਾਲੀ ਜਾਣਾ ਪਊਗਾ ਤੈਨੂੰ, ਤੇ ਨਹੀਂ ਬਾਲੀ, ਬਾਲੀ ਇੰਡੋਨੇਸ਼ੀਆ ਦੇ ਵਿੱਚ ਹੈ ਸ਼ਾਇਦ।
ਬਾਲੀ, ਜੀ ਜੀ।
ਉਹ ਕਹਿੰਦਾ ਉੱਥੇ ਜਾਣਾ ਪੈਣਾ ਤਾਂ ਉੱਥੋਂ ਬੰਦਾ ਤੈਨੂੰ ਭੇਜ ਦੇਗਾ।
ਹੂੰ
ਲਓ ਸਰ, ਉਹ ਉੱਥੇ ਚਲਾ ਗਿਆ। ਹੁਣ ਗੱਲ ਮੁੱਕੀ ਚਾਲੀ ਲੱਖ 'ਚ।
ਹੂੰ
ਮੂਹਰਿਓਂ ਜਿਹੜਾ ਉਹ ਬੰਦਾ ਸੀਗਾ ਉਹ ਤਾਂ ਸੀ ਮਾਫੀਆ ਹੈ ਆਪਣਾ ਇੱਧਰ ਦਾ।
ਜੀ ਜੀ। ਹੂੰ
ਉਹਨੇ ਬਈ ਉਹਨੂੰ ਇੰਨਾ ਫੈਂਟਿਆ, ਇੰਨਾ ਉਹਦਾ ਬੁਰਾ ਹਾਲ ਕੀਤਾ, ਉਹ ਘਰਦਿਆਂ ਨੂੰ ਕਹਿਣ ਵਾਸਤੇ ਮਜਬੂਰ ਹੋ ਗਿਆ ਸਰ ਕਿ ਮੈਂ ਪਹੁੰਚ ਗਿਆ, ਚਾਲੀ ਲੱਖ ਰੁਪਈਆ ਪਾਓ।
ਹੂੰ ਓ
ਕੁੱਟ ਕੇ ਉਹਦੇ ਤੋਂ ਚਾਲੀ ਲੱਖ ਰੁਪਈਆ ਪਵਾ ਲਿਆ ਤੇ ਜਾਨ ਬਚਾ ਕੇ ਮਸਾਂ ਮੁੜਿਆ ਸਰ।
ਹੂੰ
ਮਤਲਬ ਕਿ ਇਸ ਤਰ੍ਹਾਂ ਦੇ ਬਹੁਤ ਮਾਮਲੇ ਆ।
ਜੀ ਜੀ।
ਤਾਂ ਇਸ ਤਰ੍ਹਾਂ ਦੇ ਜਿਹੜੇ ਹੁੰਦੇ ਆ ਸਾਈਬਰ ਸਲੇਵ, ਜੇ ਇਹਨੂੰ ਪੰਜਾਬੀ ਚ ਸਮਝਣਾ ਹੋਵੇ ਨਾ, ਕਿ ਨੌਕਰੀ ਦਾ ਝਾਂਸਾ ਦੇ ਕੇ, ਮੋਟੀ ਤਨਖਾਹ ਦਾ ਝਾਂਸਾ ਦੇ ਕੇ ਲੈ ਜਾਂਦੇ ਆ, ਉੱਥੇ ਉਹ ਛਿੱਤਰਾਂ ਦੇ ਨਾਲ ਤੁਹਾਡੇ ਤੋਂ ਸਾਈਬਰ ਫਰਾਡ ਕਰਵਾਉਣਗੇ।
ਲੈ ਜਾਂਦੇ ਆ।
ਆ ਜਾਂ ਚੀਨੀ ਵੀ ਅੱਜ ਕੱਲ੍ਹ ਮਾਫੀਆ ਦਾ ਰੂਪ ਧਾਰਨ ਕਰ ਚੁੱਕੇ ਆ, ਕੁਛ ਚੀਨੀ ਜਿਹੜੇ ਆ ਉਹ ਵੀ ਇਸ ਤਰ੍ਹਾਂ ਦੇ ਗਰੋਹ ਚਲਾ ਰਹੇ ਨੇ।
ਹੂੰ ਜੀ ਜੀ ਬਿਲਕੁਲ। ਇਹ ਪਿਛਲੇ ਦਿਨ ਵੀ ਆਪਾਂ ਖਬਰ ਕੀਤੀ ਸੀ, ਹੁਣ ਤਾਂ ਇਹ ਹੈਕਰਾਂ ਨੂੰ ਵੀ ਹੈਕ ਕਰ ਲੈਂਦੇ ਵੀ ਆ ਜਾ ਸਾਡਾ ਕੰਮ ਕਰ।
ਜੀ ਜੀ ਜੀ
ਇੱਧਰ ਸਾਹਿਬ ਕੱਲ੍ਹ ਨੇ ਕਹਿੰਦੇ ਕਿ ਨਿਊਜ਼ੀਲੈਂਡ ਦੇ ਵਿੱਚ ਮਾਈਨਰ ਕੋਈ ਦੁਕਾਨ ਲੁੱਟ ਲਿਓ ਤੇ ਪਰਚਾ ਹੀ ਨਹੀਂ ਹੁੰਦਾ ਕਹਿੰਦੇ। ਦੇਖੋ ਉੱਥੋਂ ਦੇ ਚੋਰ ਵੀ ਮਾਨਤਾ ਪ੍ਰਾਪਤ ਹੈ।
ਹਾਂਜੀ ਆ ਤੁਸੀਂ ਦੇਖ ਲਓ। ਹਾਂਜੀ ਬਿਲਕੁਲ, ਗੱਲ ਇਹ ਆ ਕਿ ਹੱਦ ਹੋਈ ਪਈ ਆ।
ਹੂੰ
ਅਸੀਂ ਵੀ ਬਸ ਉਸ ਦਿਸ਼ਾ ਵੱਲ ਵੱਧ ਰਹੇ ਹਾਂ।
ਜੀ।
ਛੋਟੀ ਮੋਟੀ ਕੋਈ ਹੁੰਦੀ ਹੈ ਚੋਰੀ, ਉਹਨੂੰ ਕੋਈ ਪੁਲਿਸ ਵਾਲਾ ਗੌਲਦਾ ਹੀ ਨਹੀਂ। ਆ ਮੋਟਰਸਾਈਕਲ ਤੁਸੀਂ ਦੇਖ ਲਓ, ਮੋਟਰਸਾਈਕਲ ਇੰਨੇ ਚੋਰੀ ਹੁੰਦੇ ਆ ਨਾ, ਜਿਹੜੇ ਆ ਕਾਲੇ ਜਿਹੇ ਹੁੰਦੇ ਆ ਜਿਹੜੇ ਸਪਲੈਂਡਰ ਕੇ ਕੀ ਹੁੰਦੇ ਨਾ, ਡੀਲੈਕਸ ਵਗੈਰਾ,
ਜੀ ਜੀ। ਹੂੰ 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 ਜੀ ਜੀ ਜੀ।
ਉਹ ਤੁਸੀਂ ਜਾਓਗੇ ਪੁਲਿਸ ਵਾਲਿਆਂ ਨੇ ਕਹਿਣਾ ਕਿ ਨੰਬਰ ਨੋਟ ਕਰਾ ਦਿਓ। ਇਹ ਜਦੋਂ ਫੜਿਆ ਗਿਆ ਇਹਦੇ ਤੋਂ ਸਾਰੇ ਅਸੀਂ ਕਢਾ ਲੈਣੇ ਆ, ਉਹ ਲਿਸਟ ਜਾਰੀ ਕਰ ਦਿਆਂਗੇ, ਤੁਸੀਂ ਆਪਦਾ ਸਿਆਣ ਕੇ ਲੈ ਜਾਓ, ਗੱਲ ਖਤਮ।
ਹੂੰ ਆਪ ਪਛਾਣ ਕੇ ਲੈ ਜਾਓ, ਆਹੋ ਆਪੋ ਆਪਣੇ ਪਛਾਣ ਕੇ ਲੈ ਜਾਓ, ਤੇ ਹੋਰ ਸੰਭਾਲੇ ਜਾਂਦੇ ਨੇ।
ਲਓ ਆਹ ਨਵਾਂ ਹੀ ਇੱਕ ਸਿਸਟਮ ਆ ਗਿਆ। ਉਹ ਕਹਿੰਦੇ ਵੀ ਇੱਦਾਂ ਨਹੀਂ ਲੱਭਣਾ ਇਹਨੇ, ਲੱਭੇਗਾ ਇਹ ਉਦੋਂ ਜਦੋਂ ਸਾਡੇ ਟੇਟੇ ਚੜ੍ਹ ਗਿਆ ਤੇ ਜਦੋਂ ਇਹਦੇ ਧੌਣ 'ਚ ਚਾਰ ਦਿੱਤੀਆਂ, ਤੇ ਉਸ ਤੋਂ ਬਾਅਦ ਫਿਰ ਉਹ ਸਾਰੇ ਜਿਹੜੇ ਮੋਟਰਸਾਈਕਲ ਉਹ ਲਿਸਟ ਜਾਰੀ ਹੋਏਗੀ ਵੀ ਕਿੱਥੇ ਕਿੱਥੋਂ ਚੱਕਿਆ, ਕਿੱਥੇ ਕਿੱਥੇ ਇਹਨੇ ਧੱਕਿਆ।
ਹੂੰ ਜੀ
ਤੇ ਉਦੋਂ ਬਾਅਦ ਜਦੋਂ ਸੂਚੀ ਆ ਜਾਏਗੀ, ਵੇਟ ਕਰੋ, ਤੁਸੀਂ ਵੇਟਿੰਗ ਲਿਸਟ 'ਚ ਆ ਜਾਓ, ਤੇ ਜਦੋਂ ਸਾਡੀ ਲਿਸਟ ਆ ਜਾਏਗੀ ਤੇ ਤੁਸੀਂ ਰਿਸੀਵ ਕਰ ਲੈਣਾ।
ਜੀ ਜੀ। ਹੂੰ
ਆ ਲਓ ਖੁੱਲ੍ਹਾ ਖਾਤਾ।
ਬਿਲਕੁਲ ਬਿਲਕੁਲ। ਖੁਸ਼ ਢਿੱਲੋਂ ਜੀ ਕਹਿੰਦੇ ਸਪਲੈਂਡਰ ਵੀਰ ਜੀ, ਸਹੀ ਗੱਲ ਆ, ਸਪਲੈਂਡਰ ਬਹੁਤ ਚੱਕੀ ਦੇ ਨੇ।
ਹਾਂਜੀ
ਤੇ ਇਧਰ ਅੰਮ੍ਰਿਤਪਾਲ ਜੀ ਕਹਿੰਦੇ ਹੂੰ ਹੂੰ ਲੈ ਜਾਂਦੇ ਲੈ ਜਾਂਦੇ, ਬਿਲਕੁਲ ਬਿਲਕੁਲ।
ਉਹ ਉਹ ਬੋਲਿਆ ਜੇ ਹੁੰਦਾ ਉਹਨਾਂ ਦਾ ਕੰਮ, ਗੇੜਾ ਜਿਹਾ ਦੇ ਕੇ ਉਹ ਗਏ ਉਹ ਗਏ। ਉਹ ਤੇ ਇੱਦਾਂ ਜਾਂਦੇ ਆ ਜਿਵੇਂ ਕਿਸੇ ਟਾਈਮ ਹਰਜੀਤ ਬਾਜਾਖਾਨਾ ਹੱਥ ਲਾ ਕੇ ਨਿਕਲ ਜਾਂਦਾ ਸੀਗਾ, ਬਸ ਹੋ ਗਿਆ ਹੋ ਗਿਆ, ਆਇਆ ਬਿੰਦੀ ਗਿਆ ਬਿੰਦੀ।
ਹੂੰ
ਤਾਂ ਜਿਵੇਂ ਕਬੱਡੀ ਦੇ ਰੇਡਰ ਸੀਗੇ ਨਾ, ਇਹ ਤੇ ਉਹਨਾਂ ਤੋਂ ਵੀ ਤੇਜ਼ ਬਣੇ ਪਏ ਨੇ ਸਾਹਿਬ।
ਹੂੰ ਇਹ ਤਕੜੇ ਰੇਡਰ ਹੈ ਬਿਲਕੁਲ।
ਵੈਸੇ ਤੁਲਨਾ ਨਹੀਂ ਕੋਈ ਕਰ ਰਹੇ, ਕਹਿ ਰਹੇ ਕਿ ਤੇਜ਼ੀ ਇਹਨਾਂ 'ਚ ਇੰਨੀ ਆ, ਇਹ ਤੇ ਸ਼ੁਭਤ ਹੋ ਜਾਂਦੇ ਨੇ ਸਾਹਿਬ।
ਤੇਜ਼ੀ ਇਹਨਾਂ 'ਚ ਇੰਨੀ ਹੈ। ਹੂੰ ਹੂੰ ਆ ਬੈਂਕਾਂ ਬੂੰਕਾਂ 'ਚ ਦੋ ਮਿੰਟ ਲਾਉਂਦੇ ਆ ਜੀ, ਅਗਲਾ ਪਾਸਾ ਮੂੰਹ ਕਰਦਾ ਤੇ ਚਲੋ ਉਦੋਂ ਲੈ ਜਾਂਦੇ ਆ।
ਹਾਂਜੀ ਹਾਂਜੀ
ਅੰਮ੍ਰਿਤਪਾਲ ਜੀ ਕਹਿ ਰਹੇ ਕਿ ਪੈਸਾ ਤਾਂ ਮਹਾਰਾਜ ਸਤੌਜ ਦੇ ਜਿਹੜੇ ਪੋਸਟਰਾਂ 'ਤੇ ਖਰਚ ਕਰਤਾ ਇਹਨਾਂ ਨੇ, ਤੇ ਹੁਣ ਇਹਨਾਂ ਨੇ ਹੋਰ ਪਾਸੇ ਕਿਹੜੇ ਪਾਸੇ ਲਾਉਣਾ।
ਉਹ ਗ੍ਰੈਪੀ ਜੀ ਕਹਿ ਰਿਹਾ ਕਿ ਮੇਰਾ ਦੋ ਵਾਰੀ ਹੋ ਗਿਆ ਚੋਰੀ ਬਾਈਕ।
ਵੇਖੋ ਜੀ। ਹੂੰ।
ਮੇਰੀ ਇੱਕ ਵਾਰੀ ਸਕੂਟਰੀ ਸਾਡੇ ਪਿੰਡੋਂ ਹੀ ਚੁੱਕ ਕੇ ਲੈ ਗਏ।
ਜੀ।
ਮੈਂ ਵੀ ਨਾ ਧਾਰ ਲਈ, ਮੈਂ ਕਿਹਾ ਯਾਰ ਮਿੰਟੂ ਤੇਰਾ ਵੀ ਵੀਹ ਬਾਈ ਸਾਲ ਦਾ ਫਿਰ ਤਜਰਬਾ ਖੂਹ 'ਚ ਹੀ ਅਜੇ ਲੱਭੀ ਨਾ।
ਅੱਛਾ, ਲੱਭ ਲਈ ਫਿਰ?
ਹਾਂਜੀ, ਮੈਂ ਲੱਭ ਲਈ ਫਿਰੋਜ਼ਪੁਰ, ਫਿਰੋਜ਼ਪੁਰੋਂ ਜਾ ਕੇ ਲੱਭੀ।
ਕਿਆ ਬਾਤ, ਬੱਲੇ ਬੱਲੇ।
ਪਰ ਉਹ ਮਤਲਬ ਕਿ ਬੰਦੇ ਜਿਹੜੇ ਸੀਗੇ ਉਹ ਇੰਨੇ ਬੀਬੇ ਸੀਗੇ, ਮੇਰੇ ਤੋਂ ਸੌ ਦੋ ਸੌ ਰੁਪਇਆ ਹੋਰ ਖਾਤੇ 'ਚ ਪਾ ਕੇ ਕਹਿੰਦੇ ਕਿ ਅਸੀਂ ਉੱਥੇ ਛੱਡ ਜਾਂਦੇ ਹਾਂ, ਤੇਰੇ ਸਾਹਮਣੇ ਨਹੀਂ ਆਉਣਾ, ਤੇਲ ਤੇਲ ਜੋਗੇ ਪੈਸੇ ਹੈ ਨਹੀਂ ਭਰਾਵਾ,
ਚਲੋ ਇਹ ਠੀਕ ਹੈ। ਅੱਛਾ।
ਉੱਥੇ ਛੱਡ ਜਾਂਦੇ ਆ।
ਵਾਹ ਜੀ ਵਾਹ, ਇਹ ਵੀ ਠੀਕ ਹੈ।
ਲੱਭ ਲਈ ਸੀ ਮੈਂ, ਸਾਡਾ ਸਾਰਾ ਪਿੰਡ ਹੈਰਾਨ, ਕਹਿੰਦੇ ਯਾਰ ਕਮਾਲ ਦੀ ਗੱਲ ਹੈ, ਬੰਦੇ ਨੇ ਅਖੀਰ ਲੱਭ ਕੇ ਛੱਡੀ ਹੈ।
ਹੂੰ। ਚਲੋ ਜੀ, ਇਧਰ ਕੁਲਵੰਤ ਜੀ ਕਹਿ ਰਹੇ ਨੇ ਪੰਜਾਬ ਪੁਲਿਸ ਨੇ ਕਹਿੰਦੇ ਬਠਿੰਡੇ ਵੀ ਕੱਲ ਕਾਫੀ ਮੋਟਰਸਾਈਕਲ ਵੰਡੇ ਆ, ਕੀ ਪਤਾ ਉਹਨਾਂ ਨੇ ਵੀ ਤੇਲ ਦੇ ਪੈਸੇ ਫਿਰ।
ਆ ਦੇਖ ਲਓ ਕਿਹੋ ਜਿਹੀ ਰੁੱਤ ਆਈ ਹੈ। ਉਹ ਮੈਂ ਤੁਹਾਨੂੰ ਦੱਸਿਆ ਤਾਂ ਹੈ, ਕਿਉਂਕਿ ਸਾਡੇ ਨਾ ਮੁੰਡੇ ਬਹੁਤ ਨੇ ਪੁਲਿਸ 'ਚ, ਤੇ ਪੁਲਿਸ 'ਚ ਕੀ ਕੁਝ ਚੱਲਦਾ ਉਹ ਗੱਲਾਂ ਫਿਰ ਜਦੋਂ ਕਿਤੇ ਬਹਿੰਦੇ ਆ ਤੇ ਉਹ ਗੱਲਾਂ ਸਾਰੀਆਂ ਸਾਂਝੀਆਂ ਹੁੰਦੀਆਂ ਰਹਿੰਦੀਆਂ।
ਬਿਲਕੁਲ। ਹੂੰ
ਉਹ ਕਹਿੰਦੇ ਕਿਹੜਾ ਕੱਲੀ ਕੱਲੀ ਐਫ ਆਈ ਆਰ ਕਰੇ, ਤਾਂ ਦਿਨ 'ਚ ਪਤਾ ਨਹੀਂ ਕਿੰਨੀ ਕਿੰਨੀ ਚੁੱਕ ਚੁੱਕ ਲੈਂਦੇ ਨੇ।
ਹੂੰ ਹੂੰ ਹੂੰ। ਬਿਲਕੁਲ ਜੀ ਬਿਲਕੁਲ। ਆ ਮਲੋਟ ਪਿੱਛੇ ਜੇ ਬਹੁਤ ਇਦਾਂ ਦੇ ਹੋਏ ਕੇਸ ਹੀ ਸਾਹਮਣੇ ਆਏ।
ਹਾਂਜੀ ਹਾਂਜੀ।